ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦੇ ਜਨਮ ਵੇਲੇ ਸਭ ਤੋਂ ਪਹਿਲੀ ਗੁਰਸਿੱਖ ਬਣੀ ਉਹ ਸੀ ਦਾਈ ਮਾਈ ਦੌਲਤਾਂ ਜੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ। ਅੱਜ ਸਿੱਖ ਇਤਿਹਾਸ ਦੇ ਸੁਨਹਿਰੀ ਇਤਿਹਾਸ ਵਿੱਚ ਦਰਜ ਇੱਕ ਹੋਰ ਸਿੱਖ ਬੀਬੀ ਦਾਈ ਦੌਲਤਾਂ ਨੇ ਜੀਵਨ ਤੇ ਪ੍ਰਾਪਤੀਆਂ ਦੇ ਪੰਨੇ ਫਰੋਲੀਏ। ਇਹਨਾਂ ਬੀਬੀਆਂ ਦੇ ਜੀਵਨ ਤੋਂ ਕੁਝ ਸਿੱਖਣ ਦੀ ਕੋਸ਼ਿਸ਼ ਕਰੀਏ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਮੁਖੜੇ ਦੇ ਇਲਾਹੀ ਜਲੌ ਵੇਖਣ ਵਾਸਤੇ ਆਪ ਜੀ ਨੂੰ ਗੋਦ ਲੈਣ ਵਿੱਚ ਮਾਣ ਨਿੱਘ ਮਹਿਸੂਸ ਕਰਨ ਵਾਲੀ ਮੁਸਲਮਾਨ ਦਾਈ ਦੌਲਤਾਂ ਨੂੰ ਇਹ ਸੁੱਖ ਪ੍ਰਾਪਤ ਹੋਇਆ। ਜਦ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਉਸ ਵੇਲੇ ਭਲੇ ਨਸੀਬਾਂ ਵਾਲੀ ਮਾਈ ਦੌਲਤਾਂ ਦੇ ਅਨੁਭਵੀ ਗਿਆਨ ਵਿੱਚੋਂ ਨਿਕਲੀ ਗੱਲ ਸੱਚੀ ਹੋਈ ਕਿ ਇਹ ਬਾਬਾ ਨਾਨਕ ਕੋਈ ਆਮ ਨਹੀਂ ਹੈ, ਇਹ ਰੱਬੀ ਨੂਰ ਹੈ। ਦੁਨੀਆ 'ਤੇ ਜਿਤਨੇ ਵੀ ਬੱਚੇ ਆਉਂਦੇ ਨੇ ਪਿਆਰਿਓ, ਰੋਂਦੇ ਆਉਂਦੇ ਨੇ। ਜਿਹੜਾ ਅੰਡਜ ਦੇ ਵਿੱਚੋਂ, ਆਂਡਿਆਂ ਦੇ ਵਿੱਚੋਂ ਬੱਚੇ ਪੰਛੀਆਂ ਦੇ ਪੈਦਾ ਹੁੰਦੇ ਨੇ, ਉਹ ਚਹਿਚਹਾਉਂਦੇ ਨੇ, ਉਹ ਕਦੀ ਪਿਆਰਿਓ ਰੋਂਦੇ ਵੇਖੇ ਨਹੀਂ ਗਏ। ਜਿਹੜੇ ਪਸ਼ੂਆਂ ਦੇ ਬੱਚੇ ਨੇ ਉਹ ਚੁੱਪਚਾਪ ਆਉਂਦੇ ਨੇ, ਉਹ ਰੋਂਦੇ ਨਹੀਂ ਵੇਖੇ ਗਏ। ਸੋ ਕਹਿਣ ਦਾ ਭਾਵ, ਇੱਕ ਮਨੁੱਖ ਜਿਸ ਨੂੰ ਸਮਝ ਬਖਸ਼ਿਸ਼ ਕੀਤੀ ਸੀ, ਉਹ ਜਦੋਂ ਉਹਨਾਂ 'ਤੇ ਦੁਨੀਆ ਦਾ ਪ੍ਰਭਾਵ ਪੈਂਦਾ, ਮਾਂ ਦਾ ਹੱਥ ਦੇ ਸਪਰਸ਼ ਪੈਦਾ ਹੁੰਦਾ ਹੈ, ਬਾਹਰ ਦੀ ਹਵਾ, ਬਾਹਰ ਦੀ ਆਬੋ ਹਵਾ, ਬਾਹਰ ਦਾ ਵਾਤਾਵਰਨ, ਬਾਹਰ ਦੀ ਦੁਨੀਆ ਜਦੋਂ ਦੇਖਦਾ ਹੈ ਬੱਚਾ, ਅਤੇ ਦਸ ਮਹੀਨੇ ਗਰਭ ਦੇ ਵਿੱਚ ਰਹਿਣ ਤੋਂ ਬਾਅਦ ਜਦੋਂ ਉਹ ਬਾਹਰ ਆਉਂਦਾ ਹੈ, ਫਿਰ ਭੁੱਖ ਵੀ ਸਤਾਉਂਦੀ ਹੈ। ਅਤੇ ਕਹਿਣ ਦਾ ਭਾਵ ਉਹ ਪੰਜਾਂ ਵਿਕਾਰਾਂ ਦੇ ਵਿੱਚ ਜਕੜਿਆ ਜਾਂਦਾ ਹੈ ਅਤੇ ਵਿਕਾਰਾਂ 'ਚ ਜਕੜਨ ਕਰਕੇ ਫਿਰ ਉਹ ਜਿਹੜਾ ਸੁੱਖ ਪ੍ਰਾਪਤ ਗੁਰੂ ਸਾਹਿਬ ਵੱਲੋਂ ਦਸ ਮਹੀਨੇ ਦਾ ਹੋਇਆ ਸੀ, ਅਕਾਲ ਪੁਰਖ ਪਰਮਾਤਮਾ ਵੱਲੋਂ, ਉਹ ਸੁੱਖ ਪ੍ਰਾਪਤ ਨਹੀਂ ਹੁੰਦਾ। ਫਿਰ ਉਹ ਬੱਚਾ ਜਿਹੜਾ ਹੈ ਜਨਮ ਤੋਂ ਬਾਅਦ ਵਿੱਚ ਰੋਂਦਾ ਹੈ। ਸੋ ਗੁਰੂ ਸਵਾਰਿਓ, ਬਾਬਾ ਨਾਨਕ ਜੀ ਨੇ ਜਦੋਂ ਆਪਣਾ ਆਗਮਨ ਹੋਇਆ ਤਾਂ ਹੱਸਦਾ ਹੋਇਆ ਨੂਰਾਨੀ ਚਿਹਰਾ ਲੈ ਕੇ ਜਦੋਂ ਪੈਦਾ ਹੋਇਆ ਤੇ ਮਾਈ ਦੌਲਤਾਂ ਨੇ ਵਧਾਈਆਂ ਦਿੱਤੀਆਂ। ਕਹਿਣ ਲੱਗੀ, ਪਿਆਰਿਓ, ਮਾਤਾ ਤ੍ਰਿਪਤਾ ਜੀ, ਮਹਿਤਾ ਕਾਲੂ ਜੀ, ਇਹ ਕੋਈ ਆਮ ਜੀਵ ਨਹੀਂ, ਆਮ ਮਨੁੱਖ ਨਹੀਂ, ਆਮ ਪੁਰਸ਼ ਨਹੀਂ, ਇਹ ਰੱਬੀ ਨੂਰ ਹੈ, ਇਸ ਦੀ ਸਾਂਭ ਸੰਭਾਲ ਕਰਨੀ। ਉਹ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਦੀ ਰਹਿਣ ਵਾਲੀ ਸੀ। ਇਹਦੇ ਸੁਭਾਅ ਵਿੱਚ ਅੰਤਾਂ ਦੀ ਮਿਠਾਸ ਸੀ ਅਤੇ ਉਹ ਧਾਰਮਿਕ ਬਿਰਤੀ ਵਿੱਚ ਪੂਰੀ ਤਰ੍ਹਾਂ ਦੇ ਨਾਲ ਰੰਗੀ ਹੋਈ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ ਤਾਂ ਇਹਨਾਂ ਦੇ ਚਿਹਰੇ ਦੀ ਮੁਸਕਰਾਹਟ ਨੂੰ ਵੀ ਦੇਖ ਕੇ ਮਾਈ ਦੌਲਤਾਂ ਨੇ ਭਵਿੱਖਬਾਣੀ ਕੀਤੀ ਕਿ ਇਹ ਬਾਲਕ ਜੱਗ ਦਾ ਨੂਰ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਾਈ ਨਾਲ ਕਾਫੀ ਸਨੇਹ ਸੀ। ਇੱਕ ਵਾਰ ਗੁਰੂ ਸਾਹਿਬ ਜੀ ਈਦ ਵਾਲੇ ਦਿਨ ਮਾਈ ਦੌਲਤਾਂ ਦੇ ਕੋਲ ਜਾ ਪਹੁੰਚੇ ਅਤੇ ਮਿੱਠੀਆਂ ਸੇਵੀਆਂ ਖਾਣ ਦੀ ਇੱਛਾ ਜ਼ਾਹਰ ਕੀਤੀ। ਮਾਈ ਕਹਿਣ ਲੱਗੀ, ਤੁਸੀਂ ਉੱਚ ਜਾਤੀ ਦੇ ਹਿੰਦੂ ਹੋ ਅਤੇ ਮੈਂ ਗਰੀਬ ਮੀਰ ਆਲਮ, ਇਸ ਲਈ ਇਹ ਖਾਣਾ ਤੁਹਾਡੇ ਵਾਸਤੇ ਨਹੀਂ ਹੈ। ਗੁਰੂ ਜੀ ਨੇ ਜਿੱਦ ਕੀਤੀ, ਗੁਰੂ ਜੀ ਨੇ ਇੱਕ ਨਾ ਮੰਨੀ। ਮਾਈ ਦੌਲਤਾਂ ਦੇ ਸਵਾਲਾਂ ਦਾ ਜਵਾਬ ਤਰਕਸ਼ੀਲਾਂ ਵਾਂਗੂ ਦਿੱਤਾ। ਮਾਈ ਦੌਲਤਾਂ ਤੋਂ ਸੇਵੀਆਂ ਲੈ ਕੇ ਖਾਣ ਲੱਗੇ। ਉਸ ਵੇਲੇ ਬਾਬਾ ਗੁਰੂ ਨਾਨਕ ਦੇਵ ਜੀ ਦੀ ਉਮਰ ਲਗਭਗ ਛੇ ਸਾਲ ਦੱਸੀ ਜਾਂਦੀ ਹੈ। ਜ਼ਿਕਰਯੋਗ ਹੈ ਕਿ ਗੁਰੂ ਨਾਨਕ ਦੇਵ ਜੀ ਨੂੰ ਰੱਬ ਦਾ ਰੁਤਬਾ ਦੇਣ ਵਾਲੀਆਂ ਤਿੰਨ ਸ਼ਖਸੀਅਤਾਂ ਵਿੱਚੋਂ ਇੱਕ ਸ਼ਖਸੀਅਤ ਮਾਈ ਦੌਲਤਾਂ ਸੀ, ਜਿਸ ਨੂੰ ਸਿੱਖ ਜਗਤ ਬੜੇ ਅਦਬ ਸਤਿਕਾਰ ਨਾਲ ਯਾਦ ਕਰਦਾ ਹੈ। ਦੂਸਰੀ ਬੇਬੇ ਨਾਨਕੀ ਜੀ ਸੀ, ਜਿਨ੍ਹਾਂ ਨੇ ਆਪਣੇ ਵੀਰ ਦੀ ਰੱਬੀ ਨੂਰ ਕਰਕੇ ਪਛਾਣ ਕੀਤੀ, ਅਤੇ ਤੀਸਰਾ ਸੀ ਉਸ ਇਲਾਕੇ ਦਾ ਜਿਹੜਾ ਚੌਧਰੀ ਸੀ, ਜਿਸ ਨੇ ਆਪਣੀ ਅੱਧੀ ਜਾਇਦਾਦ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਲਗਵਾ ਦਿੱਤੀ ਸੀ, ਰਾਏ ਬੁਲਾਰ ਜੀ ਭੱਟੀ, ਜਿਸ ਦੇ ਬਾਅਦ ਵਿੱਚ ਪਰਿਵਾਰ ਨੇ ਗੁਰੂ ਨਾਨਕ ਦੇਵ ਦੇ ਉੱਤੇ ਪਿਆਰਿਓ ਮੁਕੱਦਮਾ ਵੀ ਠੋਕਿਆ, ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਉਹ ਆਪਣੀ ਅਦਾਲਤ ਦੇ ਵਿੱਚ ਇਹ ਕੇਸ ਹਾਰ ਗਏ, ਕਿਉਂਕਿ ਬਾਬਾ ਨਾਨਕ ਨੂੰ ਜਾਇਦਾਦ ਜਿਹੜੀ ਸੀ ਉਹ ਰਾਏ ਬੁਲਾਰ ਦੇ ਕੇ ਗਿਆ ਸੀ। ਇਹ ਕਹਿੰਦੇ ਸੀ ਕਿ ਸਾਡੇ ਬੁੱਢੇ ਦਾ ਦਿਮਾਗ ਖਰਾਬ ਹੋ ਗਿਆ, ਇਸ ਕਰਕੇ ਦੇ ਗਿਆ ਹੈ। ਸੋ ਪਿਆਰਿਓ, ਅੱਜ ਵੀ ਚਾਹੇ ਉਹ ਜ਼ਮੀਨ ਜਾਇਦਾਦ ਨੂੰ ਵੈਸੇ ਨੱਪੀ ਫਿਰਦੇ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਬੋਲਦੀ ਹੈ। ਇਹ ਤਿੰਨ ਸ਼ਖਸੀਅਤਾਂ ਸਨ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਪਛਾਣ ਕੀਤੀ। ਮਾਈ ਦੌਲਤਾਂ ਨੇ ਸਾਰੀ ਉਮਰ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦਾ ਧਿਆਨ ਟਿਕਾਇਆ ਅਤੇ ਗੁਰੂ ਨਾਨਕ ਗੁਰੂ ਨਾਨਕ ਕਰਦੀ ਅਖੀਰ ਵਿੱਚ ਗੁਰੂ ਨਾਨਕ ਦੇ ਵਿੱਚ ਹੀ ਅਭੇਦ ਹੋ ਗਈ। ਬੜੇ ਵੱਡੇ ਖੁਸ਼ਕਿਸਮਤੀ ਉਮਰ ਲੈ ਕੇ ਆਈ, ਬੜੀ ਖੁਸ਼ਕਿਸਮਤੀ ਜ਼ਿੰਦਗੀ ਹੰਢਾਈ ਅਤੇ ਗੁਰੂ ਸਾਹਿਬ ਦੇ ਨਾਲ ਆਪ ਜੀ ਦਾ ਮੋਹ ਪਿਆਰ ਪਿਆ। ਸੋ ਪਿਆਰਿਓ, ਇਹੀ ਬੜੇ ਵੱਡੇ ਦੈਵੀ ਗੁਣਾਂ ਦੀ ਸ਼ਕਤੀ ਹੈ। ਔਰ ਆਪ ਜੀ ਦੇ ਨਾਲ ਮੈਂ ਸਾਂਝ ਪਾ ਦੇਵਾਂ ਕਿ ਅੱਜ ਸਮੂਹ ਸਿੱਖ ਜਗਤ ਨੂੰ ਇਸ ਗੱਲ ਦੀ ਮੈਂ ਵਧਾਈ ਵੀ ਦਿੰਦਾ ਹਾਂ ਕਿ ਤਿੰਨ ਸੌ ਤੋਂ ਉੱਪਰ ਐਪੀਸੋਡ ਹੋ ਚੁੱਕੇ ਨੇ। ਆਪ ਜੀ ਨੇ ਬਹੁਤ ਪਿਆਰ ਬਖਸ਼ਿਸ਼ ਕੀਤਾ ਹੈ, ਬਹੁਤ ਸਤਿਕਾਰ ਕੀਤਾ ਹੈ। ਸੋ ਆਪ ਸਭ ਸੰਗਤਾਂ ਨੇ ਜਿਸ ਤਰ੍ਹਾਂ ਪਿਆਰ ਸਤਿਕਾਰ ਦੇ ਕੇ ਇਹ ਦਾਸ ਕੋਲੋਂ ਕੰਮ ਕਰਾਇਆ, ਇਸੇ ਤਰ੍ਹਾਂ ਹੀ ਪਿਆਰਿਓ ਅੱਗੇ ਵੀ ਮਾਣ ਸਤਿਕਾਰ ਬਖਸ਼ਿਸ਼ ਕਰਦੇ ਰਹਿਣਾ। YouTube channel ਨੂੰ ਸਬਸਕ੍ਰਾਈਬ ਕਰਕੇ ਇੱਕ ਇੱਕ ਸਬਸਕ੍ਰਾਈਬਰ ਵੀ ਆਪਾਂ ਵਧਾਈਏ ਅਤੇ ਆਪਣੇ ਹਜ਼ਾਰ ਦੇ ਲਾਗੇ ਪਹੁੰਚ ਜਾਣਗੇ। ਬਾਕੀ ਵਾਹਿਗੁਰੂ ਕਿਰਪਾ ਕਰੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹਿਰਦਿਆਂ ਵਿੱਚ ਵਸੇ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।